ਵਾਗ ਸੋਠ ਭਗਤ ਰਵਿਦਾ ਜੇਕੇ ਇੱਕ ਓੰਕਾਰ ਸਤਿਗੁਰ ਪ੍ਰਸਾਦ ਜਲ ਤੇ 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 ਤਵਨ ਕਾ ਥੱਲਾ ਵਕ ਤੇ ਬੰਦ ਕਾ ਗਰਾ ਹਾਡ ਮਾਸ ਮਾਰੇ ਕੋ ਪਿੰਜਰ ਪੰਖੇ ਬਸੇ ਵਿਚਾਰਾ ਪ੍ਰਾਨੇ ਕਿਆ ਮੇਰਾ ਤਿਆ ਤਰਾ ਵੈਸੇ ਤਰਵਰ ਪੰਖ ਵਹ ਸੇਰਾ ਰਾਓ ਰੱਖੋ ਕੰਧ ਸਾਰੇ ਈਮਾਨ ਸਾਡੇ ਤਿੰਨ ਹੱਥ ਤੇਰੇ ਸਿਮਾਂ ਬੰਕੇ ਬਾਲ ਭਗ ਸਰ ਡਰੇ ਇੱਤਨ ਨਾ ਹੋਏ ਗੋਪਸਨ ਕੀ ਢੇਰੀ ਉੱਚੇ ਮੰਦਰ ਸੁੰਦਰ ਨਾਰੇ ਰਾਮ ਨਾਮ ਮੇਰੇ ਬਾਜੇ ਹਰੀ ਮੇਰੀ ਜਾਤ ਕਮਿਨੇ ਪਾਤ ਕਮਿਨੇ ਉਛਾ ਜਨਮ ਹਮਰਾ ਤੁਮ ਸ਼ਰਮਾ ਲੇ ਤਰਾਜਾ रामचंद्र कह रविदास च मारा मेरी जात कमिने पात कमिने ऊछा जनमा हमारा तमेश्वर माग तेरा रामचंद्र कह रविदास च मारा ऐ चौद सत गुरुदास महाराज ਉਹ ਖਰਭਤੋ ਚਰਿਆ ਹੋਇਆ ਤਨ ਤਨ ਚਵਰਛਤ ਦੇ ਮਲ ਸ਼ਿਗੁਰ ਗੁਰੂ ਸਾਹਿਬ ਜੀ ਦੇ ਅਗ ਸੋਠ ਵਿੱਚ ਆਉਂ 698 ਤੇ ਸ਼ਿਸ਼ੋਤ ਹੈ ਸਤਗੁਰ ਵੰਦਾਸਵਾਂ ਲਈ ਦੇ ਇਸ ਸ਼ਬਦ ਤੋਂ ਮੰਦਰ ਦੇ ਜੀਵ ਹੁੰਦੇ ਮਾਰੇ ਦੇ ਵਿੱਚ ਉਹ ਕਹਿ ਰਹੇ ਹੈ ਕਿ ਦੁਨਿਆਤੇ ਜਿਹੜਾ ਜੀਵ ਹੁੰਦਾ ਹੈ ਉਸਨੇ ਜਾਣਾ ਹੈ ਅਤੇ ਉਸ ਦਾ ਜਿਹੜਾ ਇਹ ਤਨ ਬਣਿਆ ਹੋਇਆ ਇਸਨੇ ਖਤਮ ਹੋਣਾ ਹੈ ਪਰ ਉਹ ਇਸ ਨੂੰ ਇਹ ਨਹੀਂ ਸੋਚਦਾ ਕਿ ਨਾ ਮਹਿਲ ਬਾੜੀਆਂ ਕੱਸ ਲਈ ਬਣਾ ਰਿਆਂ ਜਦੋਂ ਇਸ ਨੇ ਖਤਮ ਹੀ ਹੋਣਾ ਹੈ ਇੱਥੇ ਕੁਛ ਮੈਂ ਲੈ ਕੇ ਨਹੀਂ ਆਇਆ ਸੀ ਤਾਂ ਲੈ ਕੇ ਜਾਣਾ ਨਹੀਂ ਸਿਰਫ ਜਿਸ ਨਾਲੋਂ ਵਿਚਰੇ ਹੋਏ ਹਨ ਉਹਦੇ ਚਰਣਾ ਦੇ ਵਿੱਚ ਹੀ ਬੇਨਤੀ ਅਰਦਾਸ ਕਰਨੀ ਚਾਹੀਦੀ ਹੈ ਕਿ ਸਾਨੂੰ ਆਪਣੇ ਨਾਲ ਜੋੜ ਲਾ ਜੇਕਰ ਜੇ ਵੀ ਸੋਚ ਲਵੇ ਕਿ ਪਰਮਾਤਮਾ ਦੇ ਨਾਲ ਹੀ ਪ੍ਰੀਤ ਸੱਚੀ ਪੈਣੀ ਹੈ ਤੇ ਇਥੋਂ ਉਸ ਦੇ ਨਾਮ ਦੇ ਨਾਲ ਹੀ ਛਟਕਾਰੇ ਹੁਣੇ ਹੈ ਲੱਖੀ ਤਾਂ ਦੁਨੀਆ ਦੀ ਮਹਿਲ ਬੜੀਆਂ ਜਿੰਨੀਆਂ ਮਰਜ਼ੀ ਬਣਾ ਲਓ ਸਭ ਨਹੀਂ ਰੋਕઈ ਜਾਣਾ ਹੈ ਇੱਥੇ ਕੋਈ ਕੁਝ ਨਹੀਂ ਲੈ ਕੇ ਜਾਂਦਾ ਸਭ ਅਖੀਰ ਤੇ ਪਛਤਾਉਂਦੇ ਸਿਰਫ ਉਹ ਹੀ ਖੁਸ਼ ਹੁੰਦੇ ਜਿਹੜੇ ਉਸਦੇ ਨਾਮ ਨੂੰ ਮੰਨ ਲੈਂਦੇ ਹੈ ਜਿਹੜੇ ਉਸਦੇ ਨਾਮ ਨੂੰ ਇਹ ਸੋਚ ਲੈਂਦੇ ਹੈ ਕਿ ਤੇਰੇ ਨਾਮ ਤੋਂ ਬਿਨਾ ਸਾਡਾ ਬਿਜਾਰਾ ਹੀ ਨਹੀਂ ਔਰ ਆਪਣੇ ਸਤ ਹਮੇਸ਼ਾ ਉਹਦੇ ਨਾਮ ਦੇ ਵਿੱਚ ਜੋੜ ਕੇ ਉਸਦੇ ਨਾਮ ਦਾ ਸਿਮਰਨ ਕਰਦੇ ਹੈ ਜਿੰਨੇ ਵੀ ਤ੍ਰਿਸ਼ਨਾਵਾਂ ਅਸ਼ਾਮਾਂ ਹਨ ਉਹਨਾਂ ਨੂੰ ਮੈਂ ਮੇਰੀ ਸਮਝ ਕੇ ਖਤਮ ਕਰ ਦਿੰਦੇ ਹਾਂ ਸੋ ਬੰਦੇ ਦਾ ਇਹ ਜਿਹੜਾ ਪੰਚਪਦਕ ਸਰੀਰ ਹੈ ਇਸ ਦੀ ਬਣਤਰ ਬਾਰੇ ਸਤਗੁਰੂ ਅਬਦਾਸ ਸਾਹਿਬ ਜੀ ਆਪਣੇ ਸ਼ਬਦ ਦੇ ਵਿੱਚ ਕਹਿ ਰਹੇ ਹਨ ਜਲ ਕੇ ਭੇਤ ਪવન ਦਾ ਥੰਮਾ ਰક્ત ਬੂੰਦ ਦਾ ਘਰ ਕਹਿੰਦੇ ਜਿਹੜੀ ਤੇਰੀ ਦੁਆਰ ਹੈ ਸਰੀਰ ਦੀ ਇਹ ਜਲ ਦੀ ਹੈ ਤੇ ਜਿਹੜਾ ਇਹਨੂੰ ਸਹਾਰਾ ਮਿਲਿਆ ਹੋਇਆ ਉਹ ਹਵਾ ਦਾ ਹੈ ਪਵਨ ਦਾ ਹੈ ਤਾਂ ਇਸ ਸਵੇਰ ਨੂੰ ਬਣਾਉਣ ਲਈ ਰક્ત ਤੇ ਗੁੰਦ ਦਾ ਘੜਾ ਹੈ ਬੰਦੇ ਜੀ ਗੁੰਦ ਔਰ ਮਾਤਾ ਦਾ ਰਕਤ ਇਹ ਪ੍ਰਾਣੀ ਰਕਤ ਗੁੰਦ ਤੋਂ ਹੀ ਬਣਦਾ ਹੈ ਸੋ ਮੱਟੀ ਗੋਰੀ ਹੈ ਪਾਣੀ ਮੇੜਾ ਹੈ ਪਾਣੀ ਮੇੜਾ ਮੱਟੀ ਗੋਰੀ ਮੱਟੀ ਕੀ ਇਹ ਪੁੱਤਰੀ ਜੋੜੀ ਇਹ ਬੰਦੇ ਦਾ ਪੁੱਤਲਾ ਜਿਹੜਾ ਬਣਿਆ ਹੈ ਬੰਦ ਰਕਤ ਤੋਂ ਬਣਿਆ ਔਰ ਇਹਨੂੰ ਸਹਾਰਾ ਮਿਲਿਆ ਪਾਣੀ ਦਾ ਇਹ ਜਿਹੜੇ ਉਸ ਦਵਾਰ ਕੰਨੇ ਹੈ ਉਹ ਜਲ ਦਾ ਸਹਾਰਾ ਮਿਲਿਆ ਉਹ ਜਿੱਥੇ ਤੱਕ ਇਹਨੂੰ ਪਹੁੰਚ ਦਾ ਸਹਾਰਾ ਮਿਲਿਆ ਹੋਇਆ ਹੈ ਉਨੇ ਦੇ ਤੱਕ ਇਸਨੇ ਖੜੇ ਰਹਿਣਾ ਹੈ ਜੀਵਤ ਰਹਿਣਾ ਹੈ ਨਹੀਂ ਤਾਂ ਖਤਮ ਹੋ ਜਾਣਾ ਇਹ ਤਾਂ ਵੱਜੇ ਹੁਨੀ ਦੇ ਤੱਕ ਵੱਜਣਾ ਹੈ ਪੌਣ ਪਾਣੀ ਅਗਨੀ ਕਾ ਮੇਲ ਚੰਚਲ ਚਪਲ ਬੁੱਧੀ ਕਾ ਖੇਲ ਹਾਰਡ ਮਾਸ ਨਾਲ ਇੱਕੋ ਪਿੰਜਰ ਪੰਖੀ ਵਸੇ ਵਿਚਾਰ ਬੰਦੇ ਚ ਹੈ ਕੀ ਹੱਡੀਆਂ ਮਾਸ ਹੈ ਚਰਦੇ ਤੇ ਉੱਪਰ ਚਮੜੀ ਜੜੀ ਹੋਈ ਹੈ ਇਹਨਾਂ ਤੋਂ ਬਿਨਾ ਹੈ ਕੀ ਬੰਦੇ 'ਚ ਸਾਰਾ ਹੈ ਜਿੱਲਾ ਕ ਸਾਇੰਸ ਨੇ ਜੋੜ ਲਿਆ ਇਹਨਾਂ ਦਾ ਹੀ ਇਲਾਜ ਨੂੰ ਪਤਾ ਲੱਗਾ ਕਿ ਹੱਡੀ ਦਾ ਇਲਾਜ ਕੀ ਹੈ ਮਾਸ ਦਾ ਇਲਾਜ ਕੀ ਹੈ ਚਮੜੀ ਦਾ ਇਲਾਜ ਕੀ ਹੈ ਪਰ ਜਿਹੜੀ ਸਤਗੁਰ ਅਰਦਾਸਵਾ ਦੇ ਜਿੰਨੇ ਕਹਿਤਾ ਵਿੱਚ ਪੰਖੀ ਬਸੇ ਵਿਚਾਰਾ ਉਹਨੇ ਡਾਕਟਰਾਂ ਨੂੰ ਕਹਤੇ ਲੱਭ ਰਿਹਾ ਉਹ ਪੰਖੀ ਭੌਰ ਜਦੋਂ ਉੱਡ ਜਾਂਦਾ ਤੇ ਇਹ ਪੰਜ ਤੱਤ ਦਾ ਪੁੱਤਲਾ ਜਿਹੜਾ ਹੈ ਜੋ ਪਾਣ ਪਾਣੀ ਅਗਨੀ ਦੇ ਮੇਲ ਨਾਲ ਬਣਿਆ ਹੋਇਆ ਹੈ ਮਿੱਟੀ ਹਵਾ ਪਾਣੀ ਆਕਾਸ਼ ਇਹਨਾਂ ਨਾਲ ਜਦ ਬਣ ਜਾਂਦਾ ਇਹ ਜਲ ਦੇ ਨਾਲ ਇਹ ਪੰਜੇ ਤਤਾਂ ਤੋਂ ਜਦ ਬਣ ਜਾਂ ਤੇ ਇਹ ਆਪਣੇ ਆਪਣੀ ਜਗਾ ਪੰਜੇ ਤਤ ਚਲ ਜਾਂਦੇ ਜਦੋਂ ਪੰਖੀ ਜਿਹੜਾ ਹਵਾ ਜਿਹੜੀ ਹੈ ਜਿਵੇਂ ਉਹ ਸਿ ਪਵਨ ਕਹਿੰਦੇ ਹਨ ਉਹਦਾ ਜਗਾ ਸਾਹ ਲੈਣਾ ਬੰਦ ਹੋ ਜਾਂਦਾ ਜਦੋਂ ਤਾਂ ਪੰਖੀ ਉੱਡ ਜਾਂਦਾ ਉਹ ਇਸ ਤਨ ਦੇ ਵਿੱਚ ਕਿੱਥੇ ਹੈ ਇਹੋ ਹੀ ਇੱਕ ਅਚੰਭਾ ਬਣਿਆ ਹੋਇਆ ਕਿਉਂਕਿ ਨਾ ਅਜ ਤੱਕ ਸਾਇੰਸ ਕਿਸੇ ਵਾਰ ਦੱਸ ਸਕੀ ਹੈ ਕਿ ਇਸਨੇ ਕਿੰਨੇ ਸਾਹ ਲੈਣੇ ਹੈ ਤੇ ਕਿੰਨੇ ਦਿਨ ਜੀਣਾ ਹੈ ਤੇ ਨਾ ਹੀ ਕਿਸ ਨੂੰ ਪਤਾ ਹੈ ਜਿੰਨੀ ਮਰਜੀ ਅਸੀਂ ਗਿਆਨ ਧੜਾ ਲਈਏ ਕਿਤਾਬਾਂ ਪੜ੍ਹ ਲਈਏ ਪਰ ਜਿਸ ਨੇ ਉਹ ਸਾਹ ਲਿਖ ਕੇ ਭੇਜਿਆ ਹੈ ਇਹ ਤਾਂ ਉਸ ਨੂੰ ਹੀ ਪਤਾ ਹੈ ਕਿ ਬੰਦਾ ਬਚਪਨ ਦੇ ਵਿੱਚ ਆਇਆ ਉਹ ਜਵਾਨ ਹੋਣਾ ਵੀ ਇੱਕ ਨਹੀਂ ਹੋਣਾ ਜਵਾਨ ਹੋ ਗਿਆ ਉਹ ਮੁੱਢਾ ਹੋਣਾ ਵੀ ਇੱਕ ਨਹੀਂ ਹੋਣਾ ਕਿਸੇ ਨੂੰ ਕੁਝ ਨਹੀਂ ਪਤਾ ਸੋ ਇਸੇ ਕਰਕੇ ਉਹ ਕਹ ਰਹੇ ਆ ਪੁਰਾਣੇ ਕਿਆ ਮੇਰਾ ਕਿਆ ਤੇਰਾ ਜੈਸੇ ਤਰ ਪਰ ਪੰਖ ਵਸੇ ਰਹੇ ਕਹਿੰਦੇ ਨਾ ਮੇਰਾ ਇੱਥੇ ਕੁਛ ਹੈ ਨਾ ਤੇਰਾ ਕੁਛ ਹੈ ਜਿਵੇਂ ਪੰਛੀ ਰਾਤ ਨੂੰ ਦਰਖਤ ਤੇ ਆ ਕੇ ਆਰਾਮ ਕਰਕੇ ਉੱਗ ਜਾਂਦਾ ਤੈ ਮੇ ਦੁਨੀਆ ਤੋਂ ਚਲੀ ਜਾ ਇਹ ਤਾਂ ਸੁਪਨੇ ਦੀ ਨਹੀਂ ਹੈ ਜੈਸੇ ਜਲ ਤੇ ਬੁੱਧ ਬੁੱਧ ਜਲ ਸੇ ਪੁਜੇ ਨੀਤ ਜਗ ਰਚਨਾ ਤੇ ਸਿਰਚੀ ਕੋ ਨਾਨਕ ਸੁਨमीत ਇਹ ਤਾਂ ਪਾਣੀ ਦਾ ਬਲਬਲੇ ਆ ਇਹ ਤਾਂ ਦੁਇਆ ਸੁਪਨੇ ਦੀ ਨਹੀਂ ਹੈ ਛੱਡ ਕੇ ਚਲੇ ਜਾਣਾ ਫਿਰ ਇੱਥੇ ਕੀ ਹੈ ਕਿਉਂ ਕਿਸੇ ਦੇ ਨਾਲ ਅਸੀਂ ਬੈਰ ਪਾ ਰਹੇ ਹਾਂ ਕਿਉਂ ਨਫ਼ਰਤਾਂ ਪਦਾ ਰਹੇ ਹਾਂ ਸਾਰੀ ਦੁਨੀਆ ਉਸਨੇ ਬਣਾਈ ਹੋਈ ਹੈ ਜੇਕਰ ਦੁਨੀਆ ਦੇ ਨਾਲ ਰਿਸ਼ਤਾ ਨਾ ਤਾਂ ਪ੍ਰੇਮ ਤਾਂ ਨਹੀਂ ਪਾ ਸਕਦੇ ਤਾਂ ਨਫ਼ਰਤਾਂ ਦਾ ਕਿਉਂ ਪਾਇਆ ਇਸ ਕਰਕੇ ਇੱਥੋਂ ਲੈ ਕੇ ਤਾਂ ਕੁਝ ਨਹੀਂ ਜਾਣਾ ਛੱਡ ਕੇ ਜਾਣਾ ਜਾਣਾ ਕੀ ਹੈ ਪ੍ਰਮਾਤਮਾ ਦਾ ਨਾਮ ਉਸੇ ਦੇセプトਸਾ ਜਿੰਨੀ ਕਰ ਲਈਏ ਅਸੀਂ ਮਾਨਵਤਾ ਦਾ ਭਲਾ ਕਰਦੇ ਕਰਦੇ ਹੋਏ ਸੱਚ ਤੇ ਚੱਲਦੇ ਹੋਏ ਜੇ ਕਰ ਇਸ ਜੀਵ ਨੂੰ ਗੁਜ਼ਾਰਾਂਗੇ ਤਾਂ ਜੀਵ ਦਾ ਮਕਸਦ ਹੋ ਸਕਦਾ ਸਫਲ ਹੋ ਜਵੇ ਨਹੀਂ ਤਾਂ ਅਸੀਂ ਫਿਰ ਜਨਮਾਂ ਦੇ ਚੱਕਰ ਚ ਫਸ ਜਵਾਂਗੇ ਫਿਰ ਜਨਮਾਂ ਦਾ ਫੌਂਸਾ ਜਿਹੜਾ ਸਾਡੇ ਗਲ ਦੇ ਵਿੱਚ ਰਹੂਗਾ ਸੋ ਇਸ ਕਰਕੇ ਉਹਨਾਂ ਨੇ ਕਹਿ ਕੇ ਕਿ ਇੱਥੋਂ ਜਦ ਜਾਣਾ ਹੀ ਕੁਛ ਨਹੀਂ ਹੈ ਤਾਂ ਮੈਂ ਮੇਰੀ ਕਿਉਂ ਕਰ ਰਿਹਾ ਇਹ ਮੇਰਾ ਹੈ ਇਹ ਤੇਰਾ ਹੈ ਇੱਥੇ ਹੈ ਨਹੀਂ ਕਿਸੇ ਦਾ ਕੁਛ ਵੀ ਰੱਖੋ ਕੰਧ ਅਸਾਰੇ ਨੀਮਾ ਸਾਡੇ ਤਿੰਨ ਹੱਥ ਤੇਰੀ ਸੇਵਾ ਕਹਿੰਦੇ ਮਕਾਨ ਮਹਿਲ ਬਾੜੀਆਂ ਬਣਾਉਣ ਲਈ ਬੜੀਆਂ ਡੁੰਗੀਆਂ ਡੁੰਗੀਆਂ ਨਹੀਂ ਆ ਸਾਰੀਆਂ ਜਾਂਦੀ ਕਿ ਬਹੁਤ ਟਾਈਮ ਮਕਾਨ ਖੜੇ ਰਿਹਾ ਪਰ ਕਹਿੰਦੇ ਆਪਣਾ ਤਾਂ ਤੈਨੂੰ ਪਤਾ ਹੀ ਨਹੀਂ ਕਿ ਮੁੜ ਕੇ ਸਹੌਣਾ ਕਰੇ ਹੁਣ ਪਰ ਜਿੱਦ ਜਿੱਦ ਤੇ ਮਹਿਲ ਬਣਾ ਦਿਆਂ ਤੇ ਇਹਦੇ ਲਈ ਤਾਂ ਸਿਰਫ ਸਾਢੇ ਤਿੰਨ ਹੱਥ ਤੋਂ ਵੱਧ ਤੇਰੇ ਲਈ ਜਗ੍ਹਾ ਹੀ ਨਹੀਂ ਇਹ ਤੂੰ ਜ਼ਿਆਦਾ ਤੈਨੂੰ ਲੋੜ ਨਹੀਂ ਕਿਉਂਕਿ ਇੱਥੇ ਛੱਡ ਕੇ ਜਾਣਾ ਕਿਉਂਕਿ ਜਿਹੜੀ ਸੋਨੇ ਦੀ ਲੰਕਾ ਵੀ ਬਣਾ ਕੇ ਇੱਥੇ ਨਹੀਂ ਰਹਿ ਹੈਵਰ ਗੇਵ ਛਤਰ ਫਨ ਤੇ ਫਨ ਧਰਨੀ ਗੜ ਜਿਨ੍ਹਾਂ ਦੇ ਛਤਰ ਚਲਦੇ ਸੀ ਹਾਥੀ ਘੋੜੇ ਖੜੇ ਸੀ ਸਰਬ ਸੋਨ ਕੀ ਲੰਕਾ ਹੋਤੀ ਰਾਵਣ ਸੇਦ ਕਈ ਕਹ ਨਾਨਕ ਦਰਬਾਨ ਦੇ ਹੱਥੀ ਕਿੰਨ ਮੇ ਹੋਈ ਪਰੇ ਜਦ ਸਾਰਾ ਕੁਛ ਇੱਥੇ ਹੁੰਦੇ ਹੋਏ ਚਲੇ ਗਏ ਸਾਨੂੰ ਪਤਾ ਹੈ ਸਾਡੇ ਸੰਗੇ ਸਾਥੀ ਜਿੰਨੇ ਚਲੇ ਗਏ ਤਾਂ ਫਿਰ ਵੀ ਅਸੀਂ ਮੈਂ ਮੇਰੀ ਕਰਦੇ ਪਈਏ ਮਹਿਲ ਬਾੜੀਆਂ ਬਣਾਉਂਦੇ ਰਹੀਏ ਜਦ ਇਹਨਾਂ ਨੇ ਸਾਥ ਨਹੀਂ ਸਾਡਾ ਦੇਣਾ ਫਿਰ ਅਸੀਂ ਪ੍ਰਮਾਤਮਾ ਦੇ ਨਾਮ ਦੇ ਨਾਲ ਕਿਉਂ ਨਹੀਂ ਜੁੜਦੇ ਬਨ ਕੇ ਵਾਲ ਪਾਗ ਸਿਰ ਡੇਰੀ ਇਹ ਤਨ ਹੋਏਗਾ ਪਸਮ ਕੀ ਢੇਰੀ ਕਹਿੰਦੇ ਬਹੁਤ ਹੀ ਸੁੰਦਰ ਵਾਲ ਲੰਬੇ ਲੰਬੇ ਵਾਲ ਅਤੇ ਉਹਨਾਂ ਤੇ ਬਹੁਤ ਵੱਡੇ ਸਾਰੇ ਪੱਗ ਬਨ ਕੇ ਤੂੰ ਜਿਹੜਾ ਫਿਰਦਾ ਹੈ ਹੋਣਾ ਕੀ ਹੈ ਇਹ ਤਨ ਹੋਏਗਾ ਪਸਮ ਕੀ ਢੇਰੀ ਜੋ ਮਰ ਜੀ ਕਰ ਲੈ ਇਹ ਤਾਂ ਦੁਨੀਆ ਤੇ ਜਾਣਾ ਹੈ ਕਿਉਂਕਿ ਇਹ ਤਾਂ ਦੇਕਰ ਕੀ ਹੈ ਇੱਥੇ ਬੈਠੇ ਰਹਿਣਾ ਇੱਥੇ ਬੈਠੇ ਤਾਂ ਰਹਿਣਾ ਨਹੀਂ ਇਹ ਤਨ ਨੇ ਖਤਮ ਹੋਣਾ ਤੇ ਇਹਨੂੰ ਜਿੱਦਾਂ ਮਰਜ਼ੀ ਸਜਾ ਲਾਓ ਚਾਹੇ ਅਸੀਂ ਪੱਗਾਂ ਬੰਨ ਲਈਏ ਚਾਹੇ ਉਦਾਂ ਲਈਏ ਚਾਹੇ ਅਸੀਂ ਕੋਈ ਹੋਰ ਚੀਜ਼ ਬਣਾਈਏ ਲੇਕਿਨ ਇਸ ਤਨ ਨੇ ਪਸੰਦੀ ਦੇ ਟਹਿਰੇ ਹੀ ਬਣਨਾ ਹੈ ਤੇ ਨਹੀਂ ਤਾਂ ਫਿਰ ਗੜਨਾ ਪੈਣਾ ਜ਼ਮੀਨ ਦੇ ਵਿੱਚ ਇੱਕਦ ਅਸੀਂ ਮੁਸਲਮਾਨ ਬ੍ਰਾਹਮਣ ਦੇ ਨਾਲ ਕੀ ਕੀਤਾ ਆ ਖੇਤੇ ਉਹ ਕਬਰ ਚ ਦਫਨਾਉਂਦੇ ਆ ਸਭ ਸਾਨੂੰ ਅਲਟੀਮੇਟਲੀ ਅਸਸਰੀ ਮਿੱਟੀ ਦੀ ਢੇਰੀ ਬਣਨਾ ਚਾਹੇ ਕਵਰ ਚ ਪੈ ਕੇ ਬਣੇ ਤੇ ਚਾਹੇ ਇਹਨੂੰ ਤਨ ਨੂੰ ਫੋਕ ਦੇਈਏ ਉੱਚੇ ਮੰਦਰ ਸੁੰਦਰ ਨਾਰੀ RAM ਨਾਮ ਬਿਨ ਬਾਜੀ ਹਾਰੀ ਕਿੰਨੇ ਬਹੁਤ ਸੋਹਣੇ ਮਹਿਲ ਬਾਗੀਆਂ ਬਣਾ ਕੇ ਗ੍ਰਸਤ ਲਈ ਸੁੰਦਰ ਨਾਰੀ ਹੈ ਪਰ ਜੇਕਰ ਕਹਿੰਦੇ ਇਹ ਮਹਿਲ ਬਾਗੀਆਂ ਸਦਾ ਕੁਛ ਹੁੰਦੇ ਹੋਏ ਵੀ ਤੋਂ ਪਰਮਾਤਮਾ ਦਾ ਨਾਮ ਨਹੀਂ ਜਪਿਆ ਤੇ ਜੀਵਨ ਦੀ ਬਾਜੀ ਹਾਰ ਕੇ ਚਲ ਜਮ ਕਿਉਂਕਿ ਇਹ ਜਿਹੜੀ ਜੀਵਨ ਦੀ ਬਾਜੀ ਹੈ ਇਹ ਤਾਂ ਪਰਮਾਤਮਾ ਦੇ ਨਾਮ ਜਪਣ ਦੇ ਨਾਲ ਹੀ ਜਿੱਤ ਹੁਣੀ ਹੈ ਨਹੀਂ ਤਾਂ ਇਹ ਤਾਂ ਜੀਵਨ ਦੀ ਬਾਜੀ ਹਰ ਜਮਾਂਗੇ ਕਬੀਰ ਇਹ ਤਨ ਗਏਗਾ ਲੈ ਤੋ ਸਕੇ ਭੋਰ ਮੰਗੇ ਪਾਵੇ ਤੋ ਗਏ ਜਿੰਨ ਕੇ ਲੱਖ ਕਰੋੜ ਜਿੰਨਾਂ ਮਰਜੀ ਇੱਥੇ ਇਕੱਠੀਆਂ ਕਰ ਲਈਏ ਜੈ ਦਦ ਬਣਾ ਲਈਏ ਇਹ ਤਾਂ ਨੰਗੇ ਹੱਥੇ ਜਾਣਾ ਪੈਣਾ ਖਾਲੀ ਇੱਥੇ ਜਾਣਾ ਪੈਣਾ ਜਾਣਾ ਹੈ ਤਾਂ ਨਾਮ ਨੇ ਨਾਲ ਜਾਣਾ ਹੈ ਪਰਮਾਤਮਾ ਦੇ ਸਿਮਰਨ ਨੇ ਨਾਲ ਜਾਣਾ ਹੈ ਸੱਚ ਦੇ ਬਫਾਰ ਨੇ ਨਾ ਜਾਣਾ ਕਿਉਂਕਿ ਇਸੇ ਕਰਕੇ ਉਹਨਾਂ ਨੇ ਕਿਹਾ ਕਿ ਮਨ ਹਲਿਕਸਾਣੀ ਕਰਨੀ ਸ਼ਰਮਪਣੀ ਤਨਖੇਤ ਨਾਮ ਦੇ ਜ ਸੰਤੋਖ ਸਵਾਗਾ ਰੱਖ ਗਰੀਬੀ ਵੇਸ ਇਸ ਸਰੀਰ ਦੇ ਵਿੱਚ ਮਨ ਨੂੰ ਹਲ ਬਣਾ ਕੇ ਤਾਂ ਕਿ ਨਾਮ ਦਾ ਬੀਜ ਪਾ ਸੰਤੋਖ ਦਾ ਸਵਾਗਾ ਫਿਰ ਤਾਂ ਬਾਜੀ ਜਿੱਤਣੀ ਹੈ ਨਹੀਂ ਤੇ ਤੂੰ ਬਾਜੀ ਹੱਥ ਮੇਗਾ ਚਾਹੇ ਮਹਿਲ ਬਾੜੀਆਂ ਜਿੰਨੇ ਮਰਜ਼ੀ ਸੁਣਨ ਤਾ ਇਹਨਾਂ ਮਹਿਲ ਬਾੜੀਆਂ ਤਾਂ ਨਾਲ ਨਹੀਂ ਜਾਣਾ ਬਾਜੀ ਹਾਰ ਕੇ ਜਾਵੇਂਗਾ ਫਿਰ ਮੇਰੀ ਜਾਤ ਕਮੀਨੀ ਪਾਤ ਕਮੀਨੀ ਉਛਾ ਜਨਮ ਹਮਾਰਾ ਤੁਮ ਸ਼ਰਨਾਗਤ ਰਾਜਾ ਰਾਮ ਚੰਦ ਕਹ ਰਵਿਦਾਸ ਚ ਮਾਰਾ ਸਤਿਗੁਰ ਅਰਦਾਸ ਮਹਾਰਾਜ ਜੀ ਕਹਿ ਰਹੇ ਹੈ ਕਿਰਪਾ ਕਰੋ ਕਿਉਂਕਿ ਮੇਰੀ ਤਾਂ ਜਾਤ ਵੀ ਮਾੜੀ ਹੈ ਮੇਰੀ ਕੁੱਲ ਵੀ ਮਾੜੀ ਹੈ ਮੇਰਾ ਕਰਮ ਵੀ ਮਾੜਾ ਹੈ ਮੇਰਾ ਜਨਮ ਵੀ ਕਟੰਗਲਾ ਹੈ ਤੇਰੀ ਕਿਰਪਾ ਤੋਂ ਬਿਨਾ ਤੇਰੀ ਛਰਨ ਤੋਂ ਬਿਨਾ ਮੇਰੀ ਗਤ ਨਹੀਂ ਹੋ ਸਕਦੀ ਮੈਨੂੰ ਮੁਕਤੀ ਨਹੀਂ ਮਿਲ ਸਕਦੀ ਇਹ ਮੇਰੇ ਪਰਮਾਤਮਾ ਸੋਹਣੇ ਪਰਮਾਤਮਾ ਮੈਂ ਤੁਹਾਡੀ ਛਰਨ ਦੇ ਵਿੱਚ ਆਇਆ ਤੁਹਾਡੀ ਛਰਨ ਦੇ ਵਿੱਚ ਮੇਰੇ ਜਿਹੜੇ ਹੋ ਕਰਮ ਜੋ ਹੈ ਉਹਨਾਂ ਦੇ ਨਾਲ ਤਾਂ ਸੁਨ ਕਰਮੀ ਆਵੇ ਕਪੜਾ ਨਦੀ ਮੁਖ ਦੁਆਰ ਇਹ ਮੈਨੂੰ ਜੋ ਤਨ ਮਿਲਿਆ ਹੈ ਤੇਰੇ ਵੱਲੋਂ ਮੇਰੇ ਕਰਮਾ ਕਰਕੇ ਮਿਲ ਗਿਆ ਹੁਣ ਆਪਣੀ ਕਿਰਪਾ ਕਰੋ ਮੇਰੇ ਤੇ ਤਾਂ ਕਿ ਮੈਨੂੰ ਮੁਕਤੀ ਮਿਲ ਜਵੇ ਜਨਮਾਂ ਦੇ ਚੱਕਰ ਤੋਂ ਮੈਂ ਆਜ਼ਾਦ ਹੋ ਜਾਵਾਂ ਮੁਕਤੀ ਦਾ ਮਤਲਬ ਹੀ ਆਜ਼ਾਦ ਹੋਣਾ ਹੈ ਤੇ ਆਜ਼ਾਦ ਬੰਦਾ ਉਦੋਂ ਹੋਊਗਾ ਜਦੋਂ ਉਹਨੂੰ ਤਨ ਜਿਹੜਾ ਇਹ ਮਿਲੇ ਨਾ ਇਹ ਕੱਤਨ ਮਿਲ ਗਿਆ ਤਾਂ ਫਿਰ ਤਾਂ ਦੁੱਖ ਸੁੱਖ ਨਹੀਂ ਆਉਣੇ ਸੋ ਇਸ ਤਨ ਤੋਂ ਆਜ਼ਾਦ ਕਿੱਦਾਂ ਹੋਣਾ ਉਹ ਪਰਮਾਤਮਾ ਨੇ ਇਸੇ ਕਰਕੇ ਕਿਹਾ ਕਿ 84 ਦਾ ਚੱਕਰ ਜਿਹੜਾ ਹੈ ਜੇਕਰ ਇਹਨਾਂ ਤੋਂ ਬਚਣਾ ਹੈ ਤਾਂ ਇਸ ਤਨ ਦੇ ਜਿੰਦੇ ਜਿੰਦੇ ਜੇ ਤਾਂ ਮੁਕਤ ਹੋ ਜਾ ਆ ਸਾ ਕ੍ਰਿਸ਼ਨਾ ਜਿੰਨੀਆਂ ਵੀ ਹੈ ਸਾਰੀਆਂ ਖਤਮ ਕਰ ਦੇ ਕਿਉਂਕਿ ਇਹ ਤਨ ਜਿਹੜਾ ਇਹਨਾਂ ਖਤਮ ਹੋਣਾ ਹੈ ਸੋ ਜੇਕਰ ਅਸੀਂ ਪਰਮਾਤਮਾ ਦੇ ਨਾਲ ਪ੍ਰੀਤ ਲਾਉਣੀ ਹੈ ਸੱਚ ਦੀ ਤਾਂ ਇਸ ਤਨ ਤੋਂ ਮੁਕਤੀ ਭਾਗੀ ਤਾਕੇ ਮੁਰਕੇ ਸਾਨੂੰ ਕਿਸੇ ਵੀ ਤਰ੍ਹਾਂ ਦਾ ਤਨ ਨਾ ਮਿਲੇ ਅਸੀਂ ਉਸ ਪਰਮਾਤਮਾ ਦੇ ਵਿੱਚ ਫਿਰ ਲੀਨ ਹੋ ਸਕਦੇ ਹਾਂ ਫਿਰ ਸਾਡੇ ਜੀਵਨ ਦੀ ਬਾਜੀ ਅਸੀਂ ਜਿੱਤ ਸਕਦੇ ਹਾਂ ਫਿਰ ਅਸੀਂ ਪੰਜੇ ਬਕਾਰਾਂ ਨੂੰ ਜਦੋਂ ਖਤਮ ਕਰ ਦਿੱਤਾ ਅਸੀਂ ਜਿਹੜੇ ਕਰਿਂਦਰੇ ਗਿਆਨਿੰਦਰੇ ਇਹਨਾਂ ਦੇ ਨਾਲ ਸੋਚ ਸਾਡੀ ਇੰਨੀ ਵਧੀਆ ਬਣ ਜਾਈਏ ਕਿ ਅਸੀਂ ਮਾਨਵਤਾ ਦੀ ਭਲਾਈ ਲਈ ਕੰਮ ਕਰਦੇ ਹੋਏ ਸਰਬੱਤ ਦਾ ਭਲਾ ਮੰਗਦੇ ਹੋਏ ਜੋ ਕਿਰਤ ਕਰਕੇ ਵੰਡ ਕੇ ਛਕਦੇ ਹੋਏ ਇਹ ਕਰ ਅੱਗੇ ਵਧਾਂਗੇ ਤਾਂ ਅਸੀਂ ਉਸ ਸੱਚ ਦੀ ਪੌੜੀ ਤੇ ਚਲ ਜਮਾਂਗੇ ਜਿਹਨੂੰ ਪਰਮ ਪਿਤਾ ਕਿੰਨੇ ਹੈ ਪ੍ਰਕਾਸ਼ ਕਿੰਨੇ ਹੈ ਬੇਗੁਮ ਪੁਰਾ ਕਿੰਨੇ ਹੈ ਸੱਚਖੰਡ ਕਿੰਨੇ ਹੈ ਫਿਰ ਸਾਡਾ ਬਾਸਾ ਉੱਥੇ ਜਾ ਕੇ ਉਹਨਾਂ ਦੇ ਵਿੱਚ ਹੋ ਸਕਦਾ ਉਹਨਾਂ ਦੇ ਨਾਲ ਅਸੀਂ ਲੀਨ ਹੋ ਜਾਈਏ ਉਸ ਪਰਮਾਤਮਾ ਨਾਲ ਮਿਲ ਜਾਈਏ ਲੇਕਿਨ ਜੇਕਰ ਕੇ ਇਹ ਅਸੀਂ ਸੋਹਣੇ ਸੋਹਣੇ ਪੇਸ ਬਣਾ ਕੇ ਇਸ ਤਨ ਨੂੰ ਸਜਾ ਕੇ ਦੁਨੀਆ ਦੇ ਤੇ ਦਸੀ ਤਾਂ ਉਹਦਾ ਕੋਈ ਫਾਇਦਾ ਨਹੀਂ ਬਥੇਰੇ ਇੱਥੇ ਹੋ ਕੇ ਚਲੇਗੇ ਸਭ ਨੇ ਜਾਣਾ ਚਾਹੇ ਰਾਣਾ ਹੈ ਚਾਹੇ ਰੰਗ ਹੈ ਉਹਦਾ ਵੀ ਰਸਤਾ ਰਾਣੇ ਰੰਗ ਦਾ ਸੇਮ ਹੈ ਤੇ ਜਾਣ ਦਾ ਵੀ ਸੇਮ ਹੈ ਪਰ ਮਾਤਮਨ ਨੇ ਕਿਸੇ ਨਾਲ ਕੋਈ ਫਰਕ ਨਹੀਂ ਰੱਖਿਆ ਇਸ ਕਰਕੇ ਮਹਿਲ ਬਾੜੀਆਂ ਇੱਥੇ ਬਣਾਉਣ ਦਾ ਕੋਈ ਫਾਇਦਾ ਨਹੀਂ ਸੋ ਐਸੇ ਕਰਕੇ ਉਹਨਾਂ ਨੇ ਕਿਹਾ ਮਾਰਕੰਡਾ ਕੋਦ ਕਾਈ ਜਿੰਨ ਤਰਮੁੰਡ ਬਲਾਈ ਸੋ ਜੇਕਰ ਅਸੀਂ ਦੁਨੀਆ ਤੋਂ ਜਾਣਾ ਹੈ ਤਾਂ ਫਿਰ ਮੈਂ ਮੇਰੀ ਨਾ ਕਰੀਏ ਕਿਉਂਕਿ ਇਹ ਤਾਂ ਸੁਪਨੇ ਜੋ ਸੰਸਾਰ ਹੈ ਇੱਥੋਂ ਜਾਣਾ ਹੀ ਜਾਣਾ ਹੈ ਸੋ ਪ੍ਰਮਾਤਮਾ ਦਾ ਸਿਮਰਨ ਕਰਦੇ ਕਰਦੇ ਜੋ ਇਹ ਤਨ ਹੈ ਜਿਸ ਦੀ ਬਣਤਰ ਸਤਗੁਰੂ ਰਵਦਾਸ ਮਹਾਰਾਜ ਨੇ ਦੱਸ ਦਿੱਤੀ ਹੈ ਕਿ ਤੇਰੀ ਬਣਤਰ ਜਿਹੜੀ ਪੰਜ ਤੱਤਾਂ ਦੀ ਮਿਲ ਕੇ ਹੋਈ ਹੈ ਤੇ ਰક્ત ਬੂੰਦ ਦਾ ਮਿਲ ਹੋ ਕੇ ਤੇਰਾ ਜਨਮ ਬਣਿਆ ਤੇ ਸਰੀਰ ਤੇਰਾ ਹੱਡੀਆਂ ਮਾਸ ਨਾੜੀਆਂ ਦਾ ਬਣ ਗਿਆ ਪਰ ਜਿਹੜੀ ਜਿੰਦ ਹੈ ਜੇਕਰ ਇਸ ਨੂੰ ਪ੍ਰਮਾਤਮਾ ਦੇ ਨਾਲ ਆਤਮਾ ਦਾ ਮੇਲ ਕਰਾਉਣਾ ਹੈ ਤਾਂ ਸੱਚ ਦੇ ਮਾਰਗ ਨੂੰ ਅਪਣਾ ਸੋ ਆਓ ਸਤਗੁਰ ਅਰਦਾਸ ਨਾਲ ਇਸ ਸ਼ਬਦ ਤੋਂ ਸਿੱਖ ਲੈਣ ਤੇ ਹੋ ਉਹਨਾਂ ਦੇ ਚਰਨਾਂ ਦੇ ਵਿੱਚ ਬੇਨਤੀ ਕਰੀਏ ਅਰਦਾਸ ਕਰੀਏ ਕਿ ਇਹ ਸ਼ਬਦ ਪੜਦੇ ਆ ਉਚਾਰਦੇ ਤੇ ਬਹੁਤ ਸਾਰੀਆਂ ਗਲਤੀਆਂ ਹੋਈਆਂ ਉਹਨਾਂ ਦੀ ਆਪ ਪਰਮਾਤਮਾ ਜਾਣੀ ਜਾਣ ਹੈ ਬੰਦਾ ਭੁੱਲਣ ਹਾ ਸਤਗੁਰ ਬਖਸ਼ ਮਹਾਰ ਸਾਡੀਆਂ ਗਲਤੀਆਂ ਨੂੰ ਆਪ ਗੁਰੂ ਨੂੰ ਨਾਛਤਾ ਦੇਹੇ ਆਪਣੇ ਚਰਨਾਂ ਦਾ ਓਟ ਆਸਰਾ ਦੇਣ ਉਹਨਾਂ ਦੇ ਚਰਨਾਂ 'ਚ ਅਰਦਾਸ ਬੇਨਤੀ ਅਰਜੋਈ ਕਰਦੇ ਹੋਏ ਫਤਬ ਲਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ